ਸਰਬਜੀਤ ਸਿੰਘ ਫੌਜੀ ਨੂੰ ਮਿਲ ਰਿਹਾ ਲੋਕਾਂ ਦਾ ਭਾਰੀ ਸਮਰਥਨ। ਪਿੰਡ ਖਲਹਿਰਾ ਵਿਖੇ ਭਾਰੀ ਇੱਕਠ ਹੋਇਆ। ਬਲਜੀਤ ਸਿੰਘ ਫੌਜੀ ਦੇ ਗ੍ਰਹਿ ਵਿਖੇ ਖਲਹਿਰਾ ਭਾਰੀ ਇੱਕਠ ਕੀਤਾ ਗਿਆ। ਹਲਕਾ ਜੰਡਿਆਲਾ ਗੁਰੂ ਦੇ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਦੀ ਅਗਵਾਈ ਹੇਠ ਬਲਾਕ ਸੰਮਤੀ ਦੇ ਉਮੀਦਵਾਰ ਸਰਬਜੀਤ ਸਿੰਘ ਫੌਜੀ ਦੀ ਚੋਣ ਮੁਹਿੰਮ ਨੂੰ ਮਿਲ ਰਿਹਾ ਲੋਕਾਂ ਦਾ ਭਾਰੀ ਸਮਰਥਨ। ਇਸ ਦੌਰਾਨ ਪਿੰਡ ਖਲਹਿਰਾ ਵਿਖੇ ਬਲਜੀਤ ਸਿੰਘ ਫੌਜੀ ਖਲਹਿਰਾ ਦੇ ਗ੍ਰਹਿ ਵਿਖੇ ਕਾਂਗਰਸ ਪਾਰਟੀ ਦੇ ਹੱਕ ਵਿੱਚ ਭਾਰੀ ਇੱਕਠ ਕੀਤਾ ਗਿਆ, ਜਿਸ ਬਲਾਕ ਸੰਮਤੀ ਮੈਂਬਰ ਦੇ ਉਮੀਦਵਾਰ ਸਰਬਜੀਤ ਸਿੰਘ ਫੌਜੀ ਵਡਾਲਾ ਜੋਹਲ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਬਲਜੀਤ ਸਿੰਘ ਫੌਜੀ ਖਲਹਿਰਾ ਨੇ ਵਿਸ਼ਵਾਸ ਦਿਵਾਇਆ ਕਿ ਇੱਕ ਮੁੱਠ ਹੋ ਕੇ ਭਾਰੀ ਗਿਣਤੀ ਵੋਟਾਂ ਪਾ ਕੇ ਵੱਡੀ ਲੀਡ ਨਾਲ ਜਿੱਤਾਵਾਂਗੇ। ਇਸ ਮੌਕੇ ਤੇ ਨਾਲ ਸਾਬਕਾ ਸਰਪੰਚ ਜਸਮੇਲ ਸਿੰਘ ਖਲਹਿਰਾ, ਬਲਜੀਤ ਸਿੰਘ ਫੌਜੀ ਖਲਹਿਰਾ, ਪ੍ਰਧਾਨ ਗੱਗੂ ਖਲਹਿਰਾ, ਗੁਰਪ੍ਰੀਤ ਸਿੰਘ ਗੋਪੀ ਖਲਹਿਰਾ, ਸਾਬਕਾ ਸਰਪੰਚ ਦਿਲਬਾਗ ਸਿੰਘ ਜੋਹਲ, ਮੈਂਬਰ ਸਵਿੰਦਰ ਸਿੰਘ ਸੇਠ ਵਡਾਲਾ ਜੋਹਲ, ਪ੍ਰਧਾਨ ਦਿਲਬਾਗ ਸਿੰਘ ਬਾਗਾ ਵਡਾਲਾ ਜੋਹਲ, ਜਥੇਦਾਰ ਅਜਮੇਰ ਸਿੰਘ ਨਾਮਧਾਰੀ, ਮਨਜਿੰਦਰ ਸਿੰਘ ਮੰਨਾ, ਰਾਜਬੀਰ ਸਿੰਘ ਨਾਮਧਾਰੀ, ਮਲਕੀਤ ਸਿੰਘ ਚੀਦਾ, ਚਮਕੌਰ ਸਿੰਘ ਫੌਜੀ ਵਡਾਲਾ ਜੋਹਲ, ਸਚਪਾਲ ਸਿੰਘ ਫੌਜੀ, ਹਰਜਿੰਦਰ ਸਿੰਘ, ਹਰਭਜਨ ਸਿੰਘ ਗੱਗੂ ਖਲਹਿਰਾ, ਅਮਰਜੀਤ ਸਿੰਘ ਫੌਜੀ, ਗੁਰਵੇਲ ਸਿੰਘ ਸਾਹ, ਲਖਵਿੰਦਰ ਸਿੰਘ, ਮੇਰ ਸਿੰਘ, ਲਾਭ ਸਿੰਘ ਤੇ ਹੋਰਨਾਂ ਵੱਲੋਂ ਕੀਤੇ ਜਾ ਦੌਰਿਆਂ ਮੌਕੇ ਕਾਂਗਰਸੀ ਉਮੀਦਵਾਰ ਬਲਾਕ ਸੰਮਤੀ ਮੈਂਬਰ ਸਰਬਜੀਤ ਸਿੰਘ ਫੌਜੀ ਦੇ ਹੱਕ ਵਿੱਚ ਲੋਕਾਂ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚੀਦਾ।
ਪਿੰਡ ਵਡਾਲੇ ਦੇ ਸਰਬਜੀਤ ਸਿੰਘ ਜੋ ਬਲਾਕ ਸੰਮਤੀ ਚੋਣਾਂ ਲੜ ਰਹੇ ਹਨ, ਉਹਨਾਂ ਨੂੰ ਆਪਾਂ ਪੰਜੇ ਤੇ ਮੋਹਰਾਂ ਲਾ ਕੇ ਕਾਮਯਾਬ ਬਣਾਉਣਾ ਹੈ। ਉਹਨਾਂ ਦੀ ਕਾਮਯਾਬੀ ਆਪਣੀ ਕਾਮਯਾਬੀ ਹੈ। ਤੁਹਾਨੂੰ ਪਤਾ ਹੈ ਕਿ ਜੋ ਆਮ ਪਾਰਟੀ ਨੇ ਕੀਤਾ ਹੈ, ਬੀਬੀਆਂ ਨਾਲ ਵਾਅਦਾ ਕਰਕੇ ਹਜ਼ਾਰ ਹਜ਼ਾਰ ਰੁਪਈਆ ਰਸੋਈ ਦਾ, ਉਹ ਵੀ ਨਹੀਂ ਮਿਲਿਆ ਤੇ ਪੱਚੀ ਸੌ ਰੁਪਈਆ ਜਿਹੜਾ ਸਰਪੰਚ ਸਾਹਿਬ ਜੀ ਸੀ, ਇਹਨਾਂ ਨੇ ਪੈਨਸ਼ਨ ਕਹੀ ਸੀ, ਉਹ ਵੀ ਨਹੀਂ ਹਾਲੇ ਆਪਾਂ ਨੂੰ ਬੁਢਾਪਾ ਪੈਨਸ਼ਨ ਮਿਲੀ। ਜੇ ਪੰਦਰਾਂ ਕਿਲੋ ਤੀਹ ਕਿਲੋ ਕਾਂਗਰਸ ਕਣਕ ਦਿੰਦੀ ਸੀ, ਉਹ ਵੀ ਨਹੀਂ ਆਪਾਂ ਨੂੰ ਹੋਈ ਤੇ ਕਾਂਗਰਸ ਤੀਹ ਕਿਲੋ ਕਣਕ ਵੀ ਦਿੰਦੀ ਰਹੀ ਆ ਤੇ ਹੁਣ ਇਹਨਾਂ ਨੇ ਪੰਦਰਾਂ ਕਿਲੋ ਕਰਤੀ ਆ। ਅਸੀਂ ਤੇ ਕਾਂਗਰਸ ਨੂੰ ਵੋਟਾਂ ਅੱਗੇ ਵੀ ਪਾਉਂਦੇ ਆਏ ਆ, ਹੁਣ ਵੀ ਪਾਵਾਂਗੇ, ਪੰਜੇ ਤੇ ਮੋਹਰਾਂ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੱਲ ਇਹ ਆ ਵੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਐਤਵਾਰ ਪਰਸੋਂ ਚੌਦਾਂ ਤਰੀਕ ਨੂੰ ਦੋ ਵੋਟਾਂ ਜਿਹੜੀਆਂ ਮੈਂ ਪੈਣੀਆਂ ਵਾ, ਇੱਕ ਜ਼ਿਲ੍ਹਾ ਪ੍ਰੀਸ਼ਦ ਦੀ ਪੈਣੀ ਜੇ ਤੇ ਇੱਕ ਪੈਣੀ ਜੇ ਬਲਾਕ ਸੰਮਤੀ ਦੀ। ਜ਼ਿਲ੍ਹਾ ਪ੍ਰੀਸ਼ਦ ਦੀ ਤੇ ਬਲਾਕ ਸੰਮਤੀ ਦੀ ਜਿਹੜੀ ਚੋਣ ਆ, ਉਹ ਵੋਟ ਆ, ਦੋ ਬੈਲਟ ਪੇਪਰ ਹੋਣੇ ਆ, ਦੋਵਾਂ ਦੇ ਅਲੱਗ-ਅਲੱਗ ਵੋਟਾਂ ਤੇ ਪੰਜੇ ਦੇ ਉੱਤੇ ਮੋਹਰ ਲਾਉਣੀ ਸਾਰਿਆਂ ਨੇ। ਪਰਮਜੀਤ ਸਿੰਘ ਨੰਗਲ ਗੁਰੂ ਤੋਂ ਆਪਣਾ ਉਮੀਦਵਾਰ ਹੈ, ਉਹਨਾਂ ਦੇ ਅਹ, ਆਪਣੇ ਜੰਡਿਆਲੇ ਤੋਂ ਉਹਨਾਂ ਦੀ ਮਿਸਿਜ। ਠੀਕ ਹੈ ਜੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੇ।
ਸਾਡੇ ਕੈਂਡੀਡੇਟ ਸਾਰੇ ਵੀਰ ਹਾਜ਼ਰ ਹੋਏ ਆ। ਬਹੁਤਾ ਸਮਾਂ ਨਾ ਲੈਂਦਾ, ਮੈਂ ਬੇਨਤੀ ਸਾਰਿਆਂ ਨੂੰ ਕਰੂੰਗਾ ਕਿ ਆਪਾਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਾ ਵਾ, ਕਿਉਂਕਿ ਆਪਾਂ ਪਿਛਲੇ ਸਮੇਂ 'ਚ ਇਤਿਹਾਸ ਮਾਰੀਏ ਇੱਥੇ ਬੜੇ ਲੋਕਾਂ ਨੇ ਬੜੇ ਚਾਅ ਨਾਲ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਕਿ ਬਦਲਾਅ ਲਿਆਉਣਾ, ਪਰ ਵੀਰੋ ਆਪਾਂ ਇਹ ਵੇਖ ਲਿਆ, ਵੋਟਾਂ ਉਹਨੂੰ ਪਾਈਏ ਉਸ ਕੈਂਡੀਡੇਟ ਨੂੰ ਜਿਹੜਾ ਦੁੱਖ ਸੁੱਖ 'ਚ ਸਾਡਾ ਸਾਥ ਦਿੰਦਾ, ਜਿਹਦੇ ਅਸੀਂ ਬਾਂਹ ਫੜ ਸਕੀਏ ਜਾ ਕੇ।
ਹਾਂਜੀ ਹਾਂਜੀ। ਹੂੰ।
ਜੇ ਮੈਂ ਝੂਠ ਮਾਰਦਾ ਤੇ ਦੱਸ ਦਿਓ, ਇੱਥੇ ਆਮ ਆਦਮੀ ਪਾਰਟੀ ਦੇ ਵਰਕਰ ਵੀ ਪਿੰਡ 'ਚ ਹੈਗੇ ਆ। ਕਦੀ ਕਿਸੇ ਦੀ ਦੁਖੀ ਦੀ ਸੁਣਵਾਈ ਹੋਈ? ਜੇ ਮੈਂ ਝੂਠ ਬੋਲਦਾ ਤੇ ਸੰਗਤ ਉੱਠ ਕੇ ਮੈਨੂੰ ਕਹਿ ਸਕਦੀ ਆ ਕਿ ਸਰਪੰਚ ਸਾਹਿਬ ਤੁਸੀਂ ਝੂਠ ਮਾਰਦੇ ਜੇ। ਕੋਈ ਰੱਬ ਨਾ ਕਰੇ ਰਾਏ ਵਗਾਏ ਵਲੀਆਂ ਜੱਟਾਂ ਮਜ਼੍ਹਬੀਆਂ ਸਿੰਘਾਂ ਦੇ ਕੰਮ ਇਦਾਂ ਦੇ ਵੀ ਪੈਂਦੀਆਂ ਹੀ ਪੈਂਦੀਆਂ ਵਾ। ਸਰਦਾਰ ਸਰਦੂਲ ਸਿੰਘ ਬੰਡਾਲਾ ਜਦੋਂ ਮੰਤਰੀ ਬਣਿਆ, ਸਾਰੇ ਹਰੀਜਨ ਸਿੰਘਾਂ ਨੂੰ ਰਿਕਾਰਡ ਤੋੜ ਉਹਨਾਂ ਨੇ ਪਲਾਟ ਵੰਡ ਕੇ ਦਿੱਤੇ ਸਰਪੰਚ ਸਾਹਿਬ ਘਰ ਘਰ।
ਬਿਲਕੁਲ ਬਿਲਕੁਲ।
ਉਹ ਇੱਕ ਸਿਰਫ ਵੰਡੇ ਗਏ ਤੇ ਸਰਦਾਰ ਸਰਦੂਲ ਸਿੰਘ ਬੰਡਾਲਾ ਦੀ ਬਦੌਲਤ। ਕਿੰਨੇ ਪਿੰਡਾਂ ਦੇ ਸਰਪੰਚ ਆ, ਨਹੀਂ ਤਾਂ ਕੋਈ ਪਲਾਟ ਵੰਡ ਕੇ ਵਿਖਾਵੇ। ਪੰਚਾਇਤੀ ਜ਼ਮੀਨ ਵੰਡਣੀ ਖਾਲਾ ਜੀ ਦਾ ਵਾੜਾ ਨਹੀਂ ਆ, ਸਰਕਾਰਾਂ ਬੈਠੀਆਂ ਵਾ।
ਸਹੀ ਗੱਲ। ਹੂੰ ਹੂੰ।
ਹੁਣ ਸਾਡੇ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ, ਆਪਾਂ ਤਗੜੇ ਹੋ ਕੇ ਉਹਨਾਂ ਦਾ ਸਾਥ ਦੇਣਾ। ਇਸ ਪਰਿਵਾਰ ਨਾਲ ਦੀ ਕੋਈ ਰੀਸ ਨਹੀਂ, ਜਿਹਦੀ ਬਾਂਹ ਫੜਦੇ ਆ ਨਾ ਉਹ ਫਿਰ ਧੁਰ ਤੱਕ ਜਾਂਦੇ ਆ। ਇਹ ਵੇਖ ਲਓ, ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਬੇਨਤੀ ਆ ਵੀ ਤਗੜੇ ਹੋ ਕੇ ਇਹਨੂੰ ਲਾਰਾ ਮਾਰੋ ਐਰਕਾਂ, ਪੰਜ ਸਾਲ ਤੇ ਕੋਈ ਆਪਣੀ ਸੁਣਵਾਈ ਨਹੀਂ ਹੋਈ। ਚਲੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ, ਖਿਮਾ ਦਾ ਜਾਚਕ ਆ ਤੇ ਸਰਪੰਚ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ ਕਿ ਸਰਪੰਚ ਸਾਹਿਬ ਸਾਡੇ ਨਗਰ ਚੋਂ ਦੋਵੇਂ ਧੜੇ ਡੈਨੀ ਸਾਹਿਬ ਦੇ ਆ ਤੇ ਵੱਧ ਤੋਂ ਵੱਧ ਤੋਂ ਧੰਨ ਤੋਂ ਧੰਨ।
ਵਾਹ ਜੀ ਵਾਹ, ਬੋਲੇ।